ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV. ਤੇ ਅੱਜ ਤੁਸੀਂ ਸੋਚ ਰਹੇ ਹੋਵੋਗੇ ਕਿ ਅਸੀਂ ਅੱਜ ਸਿੰਘ ਦੇ ਨਾਲ ਬੈਠ ਕੇ ਜਿਹੜਾ ਇਹ ਵੀਡੀਓ ਤੁਹਾਨੂੰ ਕਿਉਂ ਦਿਖਾ ਰਹੇ ਹਾਂ। ਵੀਡੀਓ ਦੇ ਵਿੱਚ ਪੂਰੀ ਗੱਲਬਾਤ ਵੀ ਦੱਸਾਂਗੇ। ਪਹਿਲਾਂ ਵੀਡੀਓ ਨੂੰ ਸ਼ੇਅਰ ਕਰਕੇ ਉਹ ਉਹਨਾਂ ਨਸ਼ੇ ਵੇਚਣ ਤੇ ਕਰਨ ਵਾਲਿਆਂ ਤੱਕ ਜ਼ਰੂਰ ਪਹੁੰਚਾ ਦਿਓ, ਕਿਵੇਂ ਜਿਹੜਾ ਇਹ ਬੁੱਟਾ ਸਿੰਘ ਅੱਸੀ ਤੋਂ ਸੱਤਰ ਲੱਖ ਦਾ ਨਸ਼ਾ ਕਰਕੇ ਵਾਪਸ ਜਿਹੜਾ ਇਹ ਸਿੱਖੀ ਸਰੂਪ ਦੇ ਵਿੱਚ ਮੁੜਿਆ ਏ ਅ, ਤੇ ਗੁਰੂ ਦੇ ਨ- ਲੜ ਕਿਵੇਂ ਲੱਗਿਆ ਏ, ਪੂਰੀ ਦਾਸਤਾਨ ਇਹਨਾਂ ਦੇ ਮੂੰਹੋਂ ਹੀ ਸੁਣਾਵਾਂਗੇ। ਅ, ਪਹਿਲਾਂ ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਇਓ, ਬਿਨਾਂ ਕਿਸੇ ਡਾਕਟਰੀ ਸਹਾਇਤਾ, ਬਿਨਾਂ ਕਿਸੇ ਸੈਂਟਰ ਤੋਂ ਨਸ਼ਾ ਕਿਵੇਂ ਛੱਡਿਆ ਜਾ ਸਕਦਾ ਏ। ਅ, ਸਤਿ ਸ਼੍ਰੀ ਅਕਾਲ ਬੁੱਟਾ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਜਿਹੜੀ ਦਾਸਤਾਨ ਹੈ, ਬੁੱਟਾ ਸਿੰਘ ਨਾਮ ਜਿਹੜਾ ਹੈ ਤੁਹਾਡੇ ਮਾਤਾ ਪਿਤਾ ਨੇ ਰੱਖਿਆ ਸੀ, ਘਰ ਦੇ ਵਿੱਚ ਬੂਟਾ ਲਗਾਇਆ ਸੀ ਵੀ ਬੂਟਾ ਜਿਹੜਾ ਇਹ ਸਾਨੂੰ ਫਲ ਦੇਵੇਗਾ, ਛਾਂ ਕਰੇਗਾ, ਪਰ ਬੂਟਾ ਜਿਹੜਾ ਇਹ ਮਾੜੀ ਸੰਗਤ ਦੇ ਵਿੱਚ ਕਿਵੇਂ ਪੈ ਗਿਆ, ਇਹ ਸਾਰੀ ਦਾਸਤਾਨ ਤੁਸੀਂ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ। ਹਾਂਜੀ। ਜਦੋਂ ਆਪਾਂ ਮਾੜੇ ਬੰਦਿਆਂ ਨਾਲ ਬਹਿੰਦੇ ਆ ਜੀ, ਮਾੜੀ ਸੰਗਤ ਉਦੋਂ ਸ਼ੁਰੂ ਹੁੰਦੀ ਹੈ। ਜੇ ਆਪਾਂ ਚੰਗੇ ਬੰਦਿਆਂ ਨਾਲ ਬਹਾਂਗੇ ਤੇ ਚੰਗੀ ਅਗਲੇ ਸੋਚ ਦੇਣਗੇ, ਚੰਗਾ ਰਾਹ ਵਿਖਾਉਣਗੇ। ਜੇ ਆਪਾਂ ਮਾੜੇ ਬੰਦਿਆਂ ਨਾਲ ਬਹਾਂਗੇ ਤਾਂ ਉਹਨਾਂ ਮਾੜਾ ਰਾਹ ਹੀ ਵਿਖਾਉਣਾ ਜੀ। ਠੀਕ ਹੈ ਜੀ। ਜਿਵੇਂ ਵੀ ਮੰਨ ਕੇ ਚਲੋ ਵੀ ਮੈਂ ਪਹਿਲਾਂ ਕੋਈ ਨਸ਼ਾ ਨਹੀਂ ਕਰਦਾ ਸੀਗਾ ਜੀ। ਮੇਰੇ ਡੈਡੀ ਦੋ ਹਜ਼ਾਰ ਤੇਰਾਂ ਡੈਥ ਹੋਈ, ਮੇਰੀ ਮੰਮਾ ਦੀ ਸਤਾਰਾਂ ਜਦੋਂ ਡੈਥ ਹੋਈ। ਉਦੋਂ ਬਾਅਦ ਮੈਂ ਮੈਰਿਜ ਕਰਾ ਲਈ ਜੀ। ਠੀਕ ਹੈ। ਉਦੋਂ ਬਾਅਦ ਵਿਆਹ ਤੋਂ ਬਾਅਦ ਚ ਮੈਂ ਨਾ ਵੀ ਉਹੋ ਜਿਹੇ ਬੰਦਿਆਂ ਨਾਲ ਬਹਿਣ ਲੱਗ ਪਿਆ ਵੀ ਜਿਨ੍ਹਾਂ ਨੇ ਮੈਨੂੰ ਵੀ ਗਲਤ ਸੰਗਤ 'ਚ ਪਾਤਾ। ਵੀ ਮੈਂ ਵੀ ਮੈਂ ਨਸ਼ੇ ਦੇ ਸਿਰੇ ਤੋਂ ਹੱਥ ਵੀ ਪਾਇਆ ਹੀ ਸਿਰੇ ਨਸ਼ੇ ਜਿਹੜਾ ਨਸ਼ਾ ਸਿਰੇ ਦਾ ਨਾ, ਉਹਨੂੰ ਹੀ ਹੱਥ ਪਾਇਆ ਸ਼ੁਰੂ ਤੋਂ ਹੀ।
ਸਟਾਰਟਿੰਗ ਤੁਸੀਂ ਕਹਿ ਰਹੇ ਹੋ ਸਿਰੇ ਦੇ ਨਸ਼ੇ ਤੋਂ ਕੀਤੀ ਹੈ, ਚਿੱਟੇ ਤੋਂ ਕੀਤੀ ਹੈ, ਅ, ਤੇ ਚਿੱਟੇ ਦੇ ਵਿੱਚ ਉਜਾੜਿਆ ਕੀ ਕੀ ਹੈ?
ਹਾਂਜੀ, ਬਿਲਕੁਲ ਜੀ। ਚਿੱਟੇ ਦੇ ਵਿੱਚ ਤਾਂ ਤੁਸੀਂ ਮੰਨ ਕੇ ਚਲੋ ਵੀ ਮੇਰਾ ਘਰ ਹੀ ਪਲਟ ਗਿਆ ਸੀਗਾ ਜੀ। ਹਾਂਜੀ, ਜਿਹੜੇ ਘਰ ਆਪਾਂ ਬੈਠੇ ਨਾ ਇਸ ਟਾਈਮ, ਇਹ ਇਹ ਮੈਂ ਘਰ ਪਹਿਲਾਂ ਪਾ ਚੁੱਕਾ ਸੀ ਨਸ਼ਾ ਕਰਨ ਤੋਂ। ਜੇ ਮੈਂ ਕਦੇ ਬਾਅਦ ਚ ਪਾਇਆ ਹੁੰਦਾ ਤੇ ਬਾਅਦ ਚ ਮੇਰੇ ਤੋਂ ਘਰ ਨਹੀਂ ਪੈਣਾ ਸੀਗਾ। ਜਿਹੜੇ ਹਾਂਜੀ, ਇਹ ਘਰ ਵੀ ਵਿਕ ਜਾਣਾ ਸੀ।
ਨ- ਇਹ ਘਰ ਵੀ ਵਿਕ ਜਾਣਾ।
ਜਿੱਥੋਂ ਤੱਕ ਵੀ ਮੇਰੀ ਸੋਚ ਪਹੁੰਚ ਗਈ ਸੀ ਵੀ ਮੈਂ ਪੈਲੀ ਵੀ ਵੇਚ ਦੇਣੀ ਤੇ ਘਰ ਵੀ ਵੇਚ ਦੇਣਾ। ਬਾਕੀ ਮਾਲਕ ਨੇ ਹੱਥ ਦੇ ਕੇ ਰੱਖਿਆ। ਜਦੋਂ ਜਿੱਥੋਂ ਤੱਕ ਇਹ ਆ ਵੀ ਮੇਰੇ ਮੇਰੇ ਕੋਲ ਦੋ ਟਰੈਕਟਰ ਸੀਗੇ, ਜੌਂਡੀਅਰ ਤੇ ਇੱਕ ਸਵਰਾਜ, ਮੈਂ ਉਹ ਵੀ ਚਿੱਟੇ 'ਚ ਵੇਚ ਦਿੱਤੇ ਜੀ। ਮੈਂ ਰੇਤਾ ਦਾ ਕੰਮ ਕਰਦਾ ਸੀ। ਬਾਅਦ ਚ ਉਹ 'ਚ ਵੇਚਣ ਤੋਂ ਬਾਅਦ ਮੈਂ ਘਰਦਿਆਂ ਨੂੰ ਕਿਹਾ ਮੈਨੂੰ ਘੋੜਾ ਲੈ ਦਿਓ, ਮੈਂ ਬਾਹਰ ਚੱਲ ਜਾ ਕਰੂੰ, ਪੋਸਤ ਖਾ ਲਿਆ ਕਰੂੰ, ਫੀਮ ਖਾ ਲਿਆ ਕਰੂੰ, ਠੀਕ ਹੈ, ਮੈਨੂੰ ਗੱਡੀ ਲੈ ਦਿਓ। ਉਹਨਾਂ ਮੈਨੂੰ ਗੱਡੀ ਲੈਤੀ ਘਰਦਿਆਂ ਨੇ ਵੀ ਮੈਨੂੰ ਘੋੜਾ ਲੈਤਾ, ਮੈਂ ਬਾਹਰ ਜਾਣ ਲੱਗ ਪਿਆ। ਉਹੀ ਗੱਲ ਹੋਣੀ, ਬਾਹਰ ਜਾਣਾ, ਉੱਥੇ ਪੋਸਤ ਖਾਣੀ, ਫੀਮ, ਇੱਥੇ ਆਣ ਕੇ ਫੇਰ ਉਹੀ ਹਾਲ, ਚਿੱਟੇ ਨੂੰ ਲੱਗ ਪੈਣਾ। ਠੀਕ ਹੈ, ਆਣ ਕੇ ਚਿੱਟੇ ਨੂੰ ਲਾ ਕੇ ਘਰੇ ਬਸ ਮਕਾਲ ਪਾਉਣੀ, ਗੱਲ ਹੋਰ ਕੋਈ ਨਹੀਂ, ਬਸ ਇਹ ਪੈਸਿਆਂ ਤੋਂ ਪੈਸੇ ਜੋ ਘਰ ਦੇ ਕਹਿੰਦੇ ਤੂੰ ਗੱਡੀ ਲੈ ਕੇ ਜਾਣਾ, ਪੈਸੇ ਕਿੱਥੇ ਜਾਂਦੇ, ਬਸ ਉਹ ਸਾਰੇ ਪੈਸੇ ਪਿੱਛੇ ਹੀ ਚਿੱਟੇ 'ਚ ਲਾਉਣੇ, ਘਰੇ ਇੱਕ ਰੁਪਿਆ ਨਹੀਂ ਲਿਆਉਣਾ।
ਤੁਸੀਂ ਆਪਣਾ ਘੋੜਾ ਵੀ ਵੇਚਤਾ, ਟਰੈਕਟਰ ਵੀ ਵੇਚਤੇ, ਬੁਲਟ ਵੀ ਵੇਚਤਾ ਤੇ ਮੋਟਰਸਾਈਕਲ ਵੀ ਵੇਚਤੇ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ
ਅ, ਇੰਨਾ ਪੈਸਾ ਉਜਾੜਨ ਤੋਂ ਬਾਅਦ ਵੀ ਜਿਹੜਾ ਇਹ ਕਿਵੇਂ ਸੋਝੀ ਪਈ, ਕਿਵੇਂ ਸੁਰਤ ਆਈ ਵੀ ਗੁਰੂ ਦਾ ਸਿੱਖ ਸਜਣਾ ਏ, ਗੁਰੂ ਦਾ ਬਾਣਾ ਪਾਣਾ ਏ, ਅੰਮ੍ਰਿਤ ਛਕਣਾ ਏ, ਇਹੋ ਜਿਹਾ ਵਿਚਾਰ ਇੱਕਦਮ ਤੁਹਾਡੇ ਮਨ 'ਚ ਕਿਉਂ ਆਇਆ?
ਹਾਂਜੀ,
ਕਿਉਂਕਿ ਤੁਸੀਂ ਕਹਿ ਰਹੇ ਹੋ ਮੈਂ ਸਿਰੇ ਦਾ ਨਸ਼ਾ ਜਿਹੜਾ ਇਹ ਕਰਦਾ ਸੀ, ਸਿਰੇ ਦੇ ਨਸ਼ੇ ਤੋਂ ਇੱਕਦਮ ਜਿਹੜਾ ਇਹ ਵਾਪਸ ਸਿੱਖੀ ਦੇ ਸਰੂਪ 'ਚ ਕਿਵੇਂ ਆਏ?
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, ਬਾਕੀ ਮੰਨ ਕੇ ਚਲੋ ਵੀ ਜੇ ਕਈ ਲੋਕ ਕਹਿ ਦਿੰਦੇ ਵੀ ਸੈਂਟਰ ਜਾ ਕੇ ਛੱਡ ਦਿੰਦੇ ਆ, ਮੇਰੇ ਘਰਦਿਆਂ ਮੈਨੂੰ ਸੈਂਟਰ ਵਿੱਚ ਚੁਕਾ ਛੱਡਿਆ ਜੀ।
ਜੇ ਕਹਿ ਦਈਏ ਨਾ ਵੀ ਸੈਂਟਰ ਨਹੀਂ ਗਿਆ, ਮੈਂ ਸੈਂਟਰ ਵੀ ਗਿਆ ਰਿਹਾ। ਮੇਰੇ ਘਰ ਦੇ ਕਹਿੰਦੇ ਚੱਲ ਕੋਈ ਨੀ, ਜ਼ਿੰਦਗੀ ਬਾਜੇ ਪੈਸਿਆਂ ਦਾ ਕੋਈ ਨੀ ਗਾ।
ਕਿੰਨੇ ਮਹੀਨੇ ਸੈਂਟਰ ਜਿਹੜਾ ਤੁਸੀਂ ਲਗਾਏ?
ਮੈਂ ਵੀ ਚਾਰ ਮਹੀਨੇ ਸੈਂਟਰ ਲਾ ਕੇ ਆਇਆ ਜੀ, ਗਿਆ ਵੀ ਨਹੀਂ।
ਨਸ਼ਾ ਛੜੀਚਿਆ ਸੈਂਟਰ ਤੋਂ ਕਿ ਨਹੀਂ?
ਮੈਂ ਛੱਡਿਆ ਆਣ ਕੇ ਵੀ ਮੰਨ ਕੇ ਚਲੋ ਦੋ ਮਹੀਨੇ ਸਹੀ ਰਿਹਾ ਸੈਂਟਰ ਚੋਂ ਤਿੰਨ, ਤੇ ਬਾਕੀ ਮੈਂ ਫੇਰ ਉਸੇ ਸੰਗਲ ਤੇ ਪੈ ਗਿਆ ਜੀ। ਮਾੜੇ ਬੰਦਿਆਂ ਨਾਲ ਆਣ ਕੇ ਬਹਿ ਗਿਆ, ਫਿਰ ਵੀ ਉੱਥੇ ਦਿਮਾਗ ਜਾਂਦਾ ਸੀਗਾ ਵੀ ਘੁੰਮ ਘੁੰਮ ਕੇ ਵੀ ਮੈਂ ਹੁਣ ਚਾਰ ਮਹੀਨੇ ਉੱਥੇ ਲਾ ਆਇਆ, ਹੁਣ ਕਿਹੜਾ ਮੈਨੂੰ ਪੱਕਾ ਲੱਗਣ ਲੱਗਾ, ਇੱਕ ਦਿਨ ਲਾ ਕੇ ਵੇਖ ਲਈਏ। ਇੱਕ ਦਿਨ ਲਾਇਆ ਇਹੋ ਜਿਹਾ, ਬਸ ਉਦੋਂ ਰੂਟੀਨ ਚੱਲ ਪਈ ਵੀ ਅਗਲੇ ਦਿਨ ਲਾ ਲਈਏ, ਦੋ ਦਿਨ ਲਾ ਲਈਏ, ਤਿੰਨ ਦਿਨ ਬਾਅਦ ਉਦੋਂ ਕੰਮ ਫਿਰ ਸ਼ੁਰੂ ਹੋ ਗਿਆ।
ਸੋਝੀ ਕਿਵੇਂ ਪਈ ਵੀ ਹੁਣ ਮੈਂ ਗੁਰੂ ਦਾ ਸਿੰਘ ਸਜਣਾ?
ਸੋਚੀ ਕਿ ਮੇਰੇ ਤੋਂ ਸਾਰਾ ਇਹ ਵੀ ਆਂਢ ਗੁਆਂਢ ਸਾਰੇ ਮੁਖੜਾ ਮੋੜ ਗਏ ਸੀਗੇ। ਜਿਹਨੂੰ ਯਾਰ ਪੈਸੇ ਪੁੱਛਣੇ, ਜਿਹਨੂੰ ਕਹਿਣਾ ਹਾਂਜੀ ਵੀਰ ਮੈਨੂੰ ਦੋ ਦਸ ਰੁਪਈਏ ਦੇ ਦਿਓ, ਵੀਹ ਰੁਪਈਏ, ਉਹ ਕਹਿੰਦੇ ਸਾਡੇ ਕੋਲ ਦਸ ਵੀ ਨਹੀਂ ਹੈਗੇ। ਜੇ ਕਿਸੇ ਨੂੰ ਸੌ ਪੁੱਛਣਾ, ਉਹਨਾਂ ਕਹਿਣਾ ਸਾਡੇ ਕੋਲ ਵੀਹ ਵੀ ਨਹੀਂ ਹੈਗੇ, ਦਸ ਵੀ ਨਹੀਂ ਹੈਗੇ। ਠੀਕ ਹੈ, ਵੀ ਮੰਨ ਕੇ ਚਲੋ ਘਰੋਂ ਪੈਸੇ ਮਿਲਣੇ ਬੰਦ ਹੋ ਗਏ ਸੀ ਤੇ ਘਰਦਿਆਂ ਮੇਰੀ ਸਪੋਰਟ ਬੰਦ ਕਰਤੀ। ਉਹ ਕਹਿੰਦੇ ਵੀ ਸਾਡੇ ਵਾਸਤੇ ਤੂੰ ਅੱਜ ਤੋਂ ਮਰ ਗਿਆ। ਠੀਕ ਹੈ, ਪੈਸੇ ਸਾਰਾ ਕੁਝ ਘਰੇ ਹੁੰਦਾ ਸੀ, ਪਰ ਮੇਰੇ ਘਰਦਿਆਂ ਮੇਰੀ ਸਪੋਰਟ ਨਹੀਂ ਕੀਤੀ ਗਈ। ਕਈ ਘਰ ਦੇ ਨੇ, ਘਰ ਦੇ ਹੁੰਦੇ ਨੇ ਵੀ ਆਪਦੇ ਵੀ ਜਿਹੜਾ ਉਹਨਾਂ ਦਾ ਨਸ਼ਾ ਬੰਦਾ ਕਰਦਾ ਉਹਦੀ ਸਪੋਰਟ ਕਰਨ ਲੱਗ ਪੈਂਦੇ ਨੇ ਵੀ ਨਹੀਂ ਸਾਡਾ ਤਾਂ ਮੁੰਡਾ ਕਰਦਾ ਨਹੀਂ। ਆਪਾਂ ਪੁੱਛਣ ਜਾਈਏ, ਹਾਂਜੀ ਤੁਹਾਡਾ ਮੁੰਡਾ ਨਸ਼ਾ ਕਰਦਾ, ਆਂਦੇ ਨਹੀਂ। ਤੇ ਬਾਕੀ ਇਹ ਸੋਚ ਰੱਖੋ ਵੀ ਸ਼ਰੇਆਮ ਅਗਲੇ ਨੂੰ ਕਹੋ ਵੀ ਵੀਰ ਕਰਦਾ। ਮੇਰੇ ਘਰ ਦੇ ਸੀ ਨਾ, ਮੇਰੀ ਘਰ ਦੀ ਮੇਰੀ ਘਰ ਦੀ ਨੂੰ ਕਿਸੇ ਨੇ ਪੁੱਛਣਾ, ਠੀਕ ਹੈ, ਮੇਰੀ ਘਰ ਦੀ ਪਹਿਲਾਂ ਬੁਟੀਕ ਦਾ ਕੰਮ ਕਰਦੇ ਰਹੇ ਨੇ, ਉਹਨਾਂ ਨੇ ਮੇਰੇ ਘਰ ਦੀ ਨੂੰ ਪੁੱਛਣਾ ਹਾਂ ਵੀ ਤੁਹਾਡਾ ਵੀ ਮੁੰਡਾ ਸੁਧਰਿਆ, ਬੂਟਾ ਤੁਹਾਡਾ ਸੁਧਰਿਆ? ਨਹੀਂ, ਮੇਰੀ ਘਰ ਦੀ ਕਹਿਣਾ ਵਾਧੂ ਨਸ਼ਾ ਕਰਦਾ। ਉਹਨੇ ਘਰ ਦੀ ਨੇ ਕਹਿਣਾ ਅੱਜ ਘਰੋਂ ਸਾਈਕਲ ਵੇਚ ਆਇਆ, ਅੱਜ ਐਲ ਸੀ ਡੀ ਵੇਚ ਆਇਆ, ਅੱਜ ਦਾਣੇ ਵੇਚ ਦਿੱਤੇ। ਠੀਕ ਹੈ, ਮੇਰੀ ਘਰ ਦੀ ਨੇ ਇਹ ਜਵਾਬ ਹੁੰਦਾ ਸੀ ਅੱਗੋਂ ਵੀ ਉਹਨੇ ਕਦੀ ਲੁਕੋ ਨਹੀਂ ਰੱਖਿਆ, ਵੀ ਪਰਦਾ ਨਹੀਂ ਰੱਖਿਆ ਮੇਰੇ ਤੇ ਵੀ ਸਾਡਾ ਮੁੰਡਾ ਨਹੀਂ ਨਸ਼ੇ ਕਰਦਾ। ਤੇ ਜੇ ਮੈਂ ਅੱਜ ਕੱਲ੍ਹ ਹੁਣ ਕਿਸੇ ਨੂੰ ਪੁੱਛਦਾ ਮੈਂ, ਹਾਂ ਵੀ ਤੁਹਾਡਾ ਮੁੰਡਾ ਨਸ਼ੇ ਕਰਦਾ, ਲੋਕ ਅੱਜ ਕੱਲ੍ਹ ਪਰਦੇ ਰੱਖਦੇ, ਨਹੀਂ ਸਾਡਾ ਮੁੰਡਾ ਨਹੀਂ ਕਰਦਾ। ਉਸੇ ਕੋ ਹੱਲਾਸ਼ੇਰੀ ਬੰਦੇ ਨੂੰ ਮਿਲ ਜਾਂਦੀ, ਯਾਰ ਮੇਰੇ ਘਰ ਦੇ ਮੇਰੇ ਨਾਲ ਨੇ, ਵੀ ਨਸ਼ਾ ਨਸ਼ੇ ਨਸ਼ੇ ਦੇ ਚੱਕਰ 'ਚ ਵੀ ਨਾਲ ਨੇ, ਫਿਰ ਜਦੋਂ ਸਪੋਰਟ ਕਰਦੇ ਪਏ ਸਾਡਾ ਮੁੰਡਾ ਨਹੀਂ ਕਰਦਾ, ਤੇ ਉਸੇ ਕੋ ਦੁੱਗਣਾ ਕਰਦਾ ਜੀ।
ਕਿੰਦੀ ਬਦੌਲਤ ਤੁਸੀਂ ਕੀ ਮੰਨਦੇ ਹੋ ਵੀ ਜਿਹੜਾ ਮੇਰਾ ਨਸ਼ਾ ਛੜੀਚਿਆ ਏ, ਇਸ ਦਾ ਕੀ ਕਹਿਣਾ ਚਾਹੋਗੇ, ਕਿਹਨੂੰ ਕ੍ਰੈਡਿਟ ਦੇਣਾ ਚਾਹੋਗੇ ਵੀ ਨਸ਼ਾ ਤੁਹਾਡਾ ਛੜੀ ਗਿਆ ਏ ਤੇ ਤੁਸੀਂ ਗੁਰੂ ਦਾ ਬਾਣਾ ਪਾ ਲਿਆ ਹੋਇਆ?
ਹਾਂਜੀ, ਮੈਂ ਤਾਂ ਪਹਿਲਾਂ ਤਾਂ ਆਪਦੇ ਘਰਦਿਆਂ ਦਾ, ਪਰਿਵਾਰ ਦਾ ਮੇਰੇ ਸਾਥ ਦਿੱਤਾ। ਮੈਂ ਤਾਂ ਪਹਿਲਾਂ ਆਪਦੇ ਘਰਦਿਆਂ ਨੂੰ ਚੁਣਾਂਗਾ, ਬਾਕੀ ਉਦੋਂ ਉੱਤੇ ਮੇਰੇ ਗੁਰੂ ਰਾਮਦਾਸ ਜੀ ਮਹਾਰਾਜ, ਬਾਬਾ ਦੀਪ ਸਿੰਘ ਨੇ ਮੇਰੇ ਕਿਰਪਾ ਕੀਤੀ ਹੈ ਜੀ। ਜੇ ਮੈਂ ਕਹਿ ਦੇਣਾ ਵੀ ਮੈਂ ਆਪ ਛੱਡਿਆ, ਆਪ ਨਹੀਂ ਕੋਈ ਹੁੰਦਾ ਬੰਦਾ ਵੀ ਕਿਸੇ ਦੇ ਹੱਥ ਵੱਸ ਨਹੀਂ ਹੁੰਦਾਗਾ। ਬਾਕੀ ਜੇ ਆਪਾਂ ਕਹਿੰਦੇ ਨਾ ਵੀ ਗੁਰੂ ਕਰੇਗਾ ਸਾਰਾ ਕੁਝ, ਗੁਰੂ ਵੀ ਨਹੀਂ ਕਰਦਾ ਜੀ। ਆਪ ਨੂੰ ਵੀ ਖੁਦ ਜੇ ਆਪਾਂ ਕੋਈ ਰਸਤਾ ਭਟਕ ਜਾਈਏ ਨਾ, ਤੇ ਆਪ ਨੂੰ ਵੀ ਰਸਤਾ ਬਣਾਉਣ ਵਾਸਤੇ ਗਾਂਹ ਆਪਾਂ ਨੂੰ ਤੁਰਨਾ ਪੈਂਦਾ। ਜੇ ਆਪਾਂ ਕਿਸੇ ਮੋੜ ਤੇ ਚਰਸਤੇ 'ਚ ਖੜੇ ਆ ਨਾ, ਤੇ
ਪਤਨੀ ਦਾ ਕਿੰਨਾ ਕੁ ਰੋਲ ਸਮਝਦੇ ਹੋ ਨਸ਼ੇ ਛੁਡਾਉਣ ਦੇ ਵਿੱਚ?
ਪਤਨੀ ਦਾ ਤਾਂ ਮੇਰੀ ਦਾ ਬਹੁਤ ਹੱਥ ਸੀ ਜੀ ਵਿੱਚ। ਹਾਂਜੀ, ਬਾਕੀ ਜੋ ਵੀ ਉਹ ਕਮਾ ਕੇ ਲਿਆਉਂਦੀ ਸੀ ਨਾ ਜੀ, ਦੁਕਾਨ ਤੇ ਲੱਗੇ ਸੀਗੇ, ਦੋ ਸੌ ਕਮਾ ਕੇ ਲਿਆਉਣਾ, ਸੌ, ਮੈਂ ਇੱਕ ਦਿਨ ਉਹ ਤੋਂ ਮਗਲਾ ਮੰਗਣੇ, ਅਗਲੇ ਦਿਨ ਉਹਦੇ ਤੋਂ ਮੰਗ ਕੇ ਤੇ ਮੈਂ ਪੈਸੇ ਲੈ ਜਾਣੇ ਜਿੰਨੇ ਹੋਣੇ, ਲਾੜ ਲੂੜ ਕੇ ਘਰੇ ਵੀ ਹਾਂ ਮੈਨੂੰ ਦੇ ਅਭੀ, ਨਹੀਂ ਤੇ ਮੈਂ ਆਹ ਸਮਾਨ ਭੰਨ ਦੂੰ, ਅੱਜ ਫਰਿੱਜ ਵੇਚ ਦੂੰ, ਅੱਜ ਮਸ਼ੀਨ ਵੇਚ ਦੂੰ, ਵਾਸ਼ਿੰਗ, ਹਾਂਜੀ ਇਸ ਤਰ੍ਹਾਂ। ਬਾਕੀ ਮੇਰੀ ਘਰ ਦੇ ਨੇ ਐਤਵਾਰ ਬਾਬਾ ਦੀਪ ਸਿੰਘ ਦੇ ਚੁਪਹਿਰੇ ਕੱਟਦੀ ਸੀ। ਜਿੱਦਣ ਮੈਂ ਨਸ਼ਾ ਛੱਡਿਆ ਉਦਣ ਮੇਰੇ ਘਰ ਦੇ ਚੌਥਾ ਚੁਪਹਿਰਾ ਸੀਗਾ ਜੀ।
ਠੀਕ ਹੈ। ਮੈਂ ਘਰੇ ਆਇਆ, ਮੈਂ ਗੁਹਾਟੀ ਗਿਆ ਸੀ, ਗੁਹਾਟੀਓਂ ਆ ਗਿਆ, ਕੋਈ ਰੁਪਈਆ ਨਹੀਂ ਬਾਹਰੋਂ ਲਿਆਇਆ, ਠੀਕ ਹੈ। ਮੇਰੀ ਘਰ ਦੀ ਨੂੰ ਮੈਂ ਕਿਹਾ ਵੀ ਮੈਂ ਵੀ ਅੱਜ ਤੋਂ ਨਸ਼ਾ ਨਹੀਂ ਕਰਦਾ, ਵੀ ਮੈਨੂੰ ਤਿੰਨ ਸੌ ਰੁਪਈਆ ਘਰੇ ਦੇ ਦੇ, ਪੰਜ ਸੌ। ਉਹ ਮੈਨੂੰ ਕਹਿੰਦੀ ਘਰੇ ਇੱਕ ਰੁਪਈਆ ਨਹੀਂ ਹੈਗਾ। ਉਹਨਾਂ ਨੇ ਮੈਨੂੰ ਆਂਢ ਗੁਆਂਢ ਪੁੱਛ ਕੇ ਦੋ ਸੌ ਰੁਪਈਆ ਦੇਤਾ। ਮੈਂ ਆਂਢ ਗੁਆਂਢ ਹੋਰ ਕਿਸੇ ਨੂੰ ਦੋ ਸੌ ਪੁੱਛ ਕੇ ਚਾਰ ਸੌ ਦਾ ਨਸ਼ਾ ਲੈਣ ਗਿਆ। ਮੈਂ ਉੱਥੇ ਕਰਨ ਗਿਆ ਤੇ ਮੈਂ ਵੀ ਗੁਰੂ ਸਾਹਿਬ ਨਸ਼ਾ ਲੈਣ ਗਿਆ ਤੇ ਮੈਨੂੰ ਨਸ਼ਾ ਨਹੀਂ ਮਿਲਿਆ, ਵੀ ਸਖਤੀ ਹੋ ਗਈ ਸੀ, ਮੈਨੂੰ ਨਸ਼ਾ ਨਹੀਂ ਮਿਲਿਆ। ਤੇ ਮੈਂ ਨਾ ਵੈਸੇ ਸੋਚ ਬਣਾ ਲਈ ਦਿਮਾਗ 'ਚ ਵੀ ਵੀ ਨਸ਼ਾ ਛੱਡਣਾ ਏ, ਵੀ ਘਰਦਿਆਂ ਨੂੰ ਵੀ ਯਕੀਨ ਦਿਵਾਉਣਾ ਵੀ ਛੱਡ ਕੇ ਵਿਖਾਉਣਾ ਵੀ ਛੱਡੀਂਦਾ ਏ, ਵੀ ਜੇ ਕਈ ਲੋਕ ਕਹਿ ਦਿੰਦੇ।
ਘਰਦਿਆਂ ਨੂੰ ਵੀ ਦਿਖਾਣਾ ਹੈ, ਪਿੰਡ ਨੂੰ ਵੀ ਦਿਖਾਣਾ ਹੈ, ਜਿਹੜੇ ਕਿਉਂਕਿ ਟਿੱਚਰਾਂ ਕਰਨ ਲੱਗ ਪਏ ਸੀ ਲੋਕ ਬਹੁਤ ਵੀ ਇਹ ਤਾਂ ਮੰਗਤਾ ਬਣ ਗਿਆ ਨਸ਼ੇ ਦੇ ਚੱਕਰ ਦੇ ਵਿੱਚ, ਕਿਉਂਕਿ ਤੁਹਾਡੇ ਘਰਦਿਆਂ ਨੂੰ ਵੀ ਆ ਕੇ ਉਲਾਂਭੇ ਮਿਲਦੇ ਹੋਣੇ, ਤੁਹਾਡਾ ਮੁੰਡਾ ਜਿਹੜਾ ਹੈ ਗਲੀਆਂ ਬਾਜ਼ਾਰਾਂ ਦੇ ਵਿੱਚ ਦਸ ਦਸ ਵੀਹ ਵੀਹ ਰੁਪਏ ਮੰਗ ਕੇ ਨਸ਼ਾ ਕਰ ਰਿਹਾ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ। ਹਾਂ ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ ਜੀ,
ਇਹੋ ਜਿਹੀਆਂ ਲਾਹਨਤਾਂ ਤੋਂ ਤੁਸੀਂ ਜਿਹੜਾ ਛੁਟਕਾਰਾ ਚਾਹੁੰਦੇ ਸੀ, ਮਨ ਦੇ ਵਿੱਚ ਸੋਚਿਆ, ਕਿਉਂਕਿ ਨਸ਼ਾ ਜਿਹੜਾ ਹੈ ਮਨ ਦੇ ਲਈ, ਜਿੰਨ ਤੀਕਨ ਆਪਾਂ ਆਪਣਾ ਮਨ ਨਹੀਂ ਬਣਾਉਂਦੇ ਉਨੇ ਤੀਕਨ ਜਿਹੜਾ ਇਹ ਨਸ਼ਾ ਨਹੀਂ ਛੜੀ ਸਕਦਾ।
ਬਿਲਕੁਲ ਜੀ। ਹਾਂਜੀ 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 ਹਾਂਜੀ।
ਫਿਰ ਤੁਸੀਂ ਆਪਣੇ ਮਨ ਬਣਾਇਆ।
ਮੈਂ ਆਪਣਾ ਮਨ ਹੀ ਬਣਾ ਲਿਆ। ਮੈਂ ਨਸ਼ਾ ਲੈਣ ਗਿਆ, ਮੈਨੂੰ ਨਸ਼ਾ ਮਿਲ ਗਿਆ। ਮੇਰੇ ਨਾਲ ਮੁੰਡਾ ਸੀ ਜਿਹੜਾ, ਅਸੀਂ ਦੋਨੇ ਗਏ ਨਸ਼ਾ ਲੈਣ। ਮੇਰੇ ਨਾਲ ਦੇ ਮੁੰਡੇ ਨੇ ਟੀਕਾ ਲਾ ਲਿਆ, ਮੈਂ ਘੋਲਿਆ ਘਲਾਇਆ ਟੀਕਾ ਸੁੱਟਤਾ। ਮੈਂ ਕਿਹਾ ਵੀ ਵੀ ਬੂਟਾ ਸਿੰਘ ਵੀ ਅੱਜ ਤੋਂ ਜੇ ਆਪਾਂ ਕਹਿੰਦੇ ਨਾ ਕੱਲ੍ਹ ਤੋਂ ਬੰਦ ਕਰਾਂਗੇ, ਤੂੰ ਅੱਜ ਤੋਂ ਹੀ ਬੰਦ ਕਰ ਦੇ। ਮੈਂ ਪ੍ਰੈਗਾ ਕੈਪਸੂਲ ਸੀ ਮੇਰੇ ਕੋਲ, ਮੈਂ ਦੋ ਖਾ ਲਏ। ਮੈਂ ਵੀ ਚਿੱਟਾ ਨਹੀਂ ਲਾਇਆ ਉਸ ਦਿਨ। ਮੈਂ ਘਰੇ ਆ ਗਿਆ, ਮੈਂ ਘਰਦਿਆਂ ਨੂੰ ਕਿਹਾ ਵੀ ਚਾਹ ਬਣਾ ਕੇ ਦਿਓ ਵੀ ਮੈਂ ਵੀ ਨਸ਼ਾ ਨਹੀਂ ਅੱਜ ਕੀਤਾ। ਘਰਦੇ ਕਹਿੰਦੇ ਵੀ ਤੂੰ ਰੋਜ਼ ਹੀ ਕਹਿਣਾ ਵੀ ਹੁਣ ਤੇਰਾ ਲੱਗਾ ਏ ਸਮਾਨ, ਤੂੰ ਘਰੇ ਆਣ ਕੇ ਕਹਿ ਦੇਣਾ ਵੀ ਅੱਜ ਤੋਂ ਮੈਂ ਨਹੀਂ ਨਸ਼ਾ ਕਰਦਾ, ਸਵੇਰੇ ਤੇਰੇ ਫਿਰ ਉਹੀ ਹਾਲ, ਸਵੇਰੇ ਫਿਰ ਗਾਲਾਂ ਕੱਢੇਗਾ, ਨਸ਼ਾ ਦਿਓ, ਠੀਕ ਹੈ, ਪੈਸੇ ਦਿਓ ਮੈਨੂੰ ਘਰੋਂ, ਤੇ ਵੀ ਅਸੀਂ ਤੇਰੇ ਤੇ ਯਕੀਨ ਨਹੀਂ ਕਰਦੇ, ਵੀ ਸਾਡੇ ਵੱਲੋਂ ਤੂੰ ਜੋ ਮਰਜ਼ੀ ਕਰ, ਵੀ ਅਸੀਂ ਨਹੀਂ ਯਕੀਨ ਕਰਨਾ। ਮੈਂ ਆਇਆ ਘਰੇ ਤੇ ਇਹਨਾਂ ਨੂੰ ਯਕੀਨ ਨਹੀਂ ਹੋਇਆ ਮੇਰੇ ਤੇ। ਬਾਕੀ ਮੈਂ ਮੈਂ ਘਰਦਿਆਂ ਨੂੰ ਕਿਹਾ ਵੀ ਕੱਲ੍ਹ ਤੋਂ ਮੈਂ ਕਿਤੇ ਨਹੀਂ ਜਾਂਦਾ ਗਾ, ਵੀ ਮੈਨੂੰ ਮਰ ਜਾਵਾਂ ਮੈਂ, ਮੇਰਾ ਅੰਗ ਪੈਰ ਕੋਈ ਖੜ ਜੇ, ਵੀ ਤੁਸੀਂ ਮੈਨੂੰ ਲਿਜਾਣਾ ਕਿਤੇ। ਘਰਦੇ ਕਹਿੰਦੇ ਵੀ ਕੋਈ ਗੱਲ ਨਹੀਂ। ਮੈਨੂੰ ਇਹ ਸੀਗਾ ਵੀ ਘਰਦਿਆਂ ਯਕੀਨ ਸੀ ਵੀ ਮੈਨੂੰ ਵੀ ਮਰਨ ਨਹੀਂ ਦਿੰਦੇ, ਵੀ ਜੇ ਮੈਂ ਨਸ਼ਾ ਕਰਦਾ ਹਾਂ ਫਿਰ ਤਾਂ ਮੇਰੇ ਮਗਰ ਕੋਈ ਵੀ ਨਹੀਂ ਆਉਂਦਾ, ਜੇ ਮੈਂ ਇਹਨਾਂ ਨੂੰ ਛੱਡ ਕੇ ਵਿਖਾਣਾ ਤੇ ਮੈਨੂੰ ਕਿਤੇ ਵੀ ਲਿਜਾਣਗੇ, ਜੇ ਮੈਨੂੰ ਕੁਛ ਹੁੰਦਾ ਹੋਊਗਾ ਨਾ ਕਹਿਣਗੇ ਵੀ ਵਾਕਈ ਘਰੇ ਬੈਠਾ, ਤੇ ਇਹਨੂੰ ਮੈਨੂੰ ਲਿਜਾਣਗੇ ਨਾ, ਅੱਖਾਂ ਸਾਹਮਣੇ ਆਊਗਾ। ਤੇ ਉਹੀ ਗੱਲ ਹੋਈ ਵੀ ਮੈਂ ਦਿਲ 'ਚ ਗੰਢ ਬੰਨ੍ਹ ਲਈ ਵੀ ਅੱਜ ਤੋਂ ਪਿੱਛੇ ਵੀ ਆਪਾਂ ਗੋਲੀ ਵੀ ਨਹੀਂ ਖਾਣੀ। ਜਦੋਂ ਮੈਂ ਨਸ਼ਾ ਛੱਡਿਆ ਵੀ ਮੈਂ ਯਕਦਮ ਹੀ ਛੱਡਤਾ ਸੀ ਚਿੱਟਾ। ਜੇ ਕਹਿੰਦੇ ਨਾ ਕਈ ਵੀ ਨਹੀਂ ਛੱਡੀਂਦਾ ਵੀ ਅੰਗ ਪੈਰ ਖੜ ਜਾਂਦਾ, ਕੁਛ ਨਹੀਂ ਹੁੰਦਾ ਗਾ ਜੀ।
ਗੁਰੂ ਦੀ ਕਿਰਪਾ ਮੰਨਦੇ ਹੋ ਇਹਦੇ 'ਚ?
ਹਾਂਜੀ, ਮੈਂ ਬਾਬਾ ਦੀਪ ਸਿੰਘ ਦੀ ਕਿਰਪਾ ਮੰਨਦਾ ਵੀ ਕਿਰਪਾ ਹੋਈ ਮੇਰੇ ਤੇ, ਵੀ ਮੈਂ ਛੱਡਿਆ ਵੀ ਯਕਦਮ ਹੀ, ਵੀ ਇਹ ਨਹੀਂ ਵੀ ਮੈਂ ਵੀ ਚਿੱਟਾ ਛੱਡ ਕੇ ਇਹਦੇ ਵਿੱਚੋਂ ਕੈਪਸੂਲ ਖਾਣ ਲੱਗ ਪਿਆ, ਦਾਰੂ ਪੀਣ ਲੱਗ ਪਿਆ।
ਛੱਡਿਆ ਤਾਂ ਸਭ ਕੁਝ ਛੱਡਤਾ।
ਹਾਂਜੀ, ਸਭ ਕੁਝ ਹੀ ਛੱਡਤਾ ਯਕਦਮ ਹੀ। ਵੀ ਇਹ
ਗੁਰੂ ਦੀ ਕਿਰਪਾ ਕਹਿ ਰਹੇ ਨੇ ਜਿਹੜੇ ਇਹਨਾਂ ਦੇ ਘਰ ਵਾਲੇ ਨੇ, ਜਿਹੜੇ ਆ ਚੁਪਹਿਰਾ ਕੱਢਦੇ ਸੀ ਬਾਬਾ ਦੀਪ ਸਿੰਘ ਜੀ ਦੇ, ਬੜੀ ਵੱਡੀ ਕਿਰਪਾ ਹੋਈ ਹੈ। ਇੱਕ ਦਿਨ ਦੇ ਵਿੱਚ ਕਹਿ ਰਹੇ ਨੇ ਵੀ ਮੈਂ ਨਸ਼ਾ ਜਿਹੜਾ ਇਹ ਛੱਡਿਆ ਹੈ ਤੇ ਹੁਣ ਪਰਿਵਾਰ ਜਿਹੜਾ ਹੈ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੇ ਕੀ ਕੰਮਕਾਰ ਕਰਕੇ ਤੁਸੀਂ ਆਪਣਾ ਜਿਹੜਾ ਰੋਜ਼ਗਾਰ ਚਲਾ ਰਹੇ ਹੋ?
ਪਰਿਵਾਰ ਦੇ ਵਿੱਚ ਮੇਰੇ ਘਰ ਦੇ ਨੇ, ਮੇਰੇ ਕੋਲ ਗੁੜੀਆ ਇੱਕ ਜੀ ਛੇਆਂ ਸਾਲਾਂ ਦੀ।
ਤੇ ਇੱਕ ਮੇਰੀ ਭੈਣ ਆ ਜੀ, ਉਹਨਾਂ ਜਿਨ੍ਹਾਂ ਨੂੰ ਪੋਲੀਓ ਆਈ, ਠੀਕ ਹੈ ਜੀ।
ਉਹਨਾਂ ਦੀ ਵੀ ਸਾਂਭ ਸੰਭਾਲ ਤੁਸੀਂ ਕਰਦੇ ਹੋ?
ਉਹਨਾਂ ਦੀ ਸਾਂਭ ਸੰਭਾਲ ਮੇਰੇ ਘਰ ਦੇ ਕਰਦੇ ਨੇ, ਠੀਕ ਹੈ ਜੀ। ਉਹਨਾਂ ਦੀ ਇੱਕ ਕੋਈ ਪਤਾ ਨਹੀਂ ਵੀ ਸਾਨੂੰ ਉਹਨਾਂ ਦੀ ਸੇਵਾ ਹੀ ਲੱਗ ਗਈ ਹੋਵੇ ਜੀ, ਠੀਕ ਹੈ ਨਾ ਜੀ।
ਉਹਨਾਂ ਦੀ ਵੀ ਸੇਵਾ ਤੁਸੀਂ ਕਹਿ ਰਹੇ ਹੋ ਪੋਲੀਓ ਇਹ ਕੁਝ ਕਰ ਨਹੀਂ ਸਕਦੇ, ਘਰ ਦੇ ਉਹਨਾਂ ਦੀ ਜਿਹੜੀ ਹੈ ਪੂਰੀ ਸਾਂਭ ਸੰਭਾਲ, ਨਵਾਣਾ ਧਵਾਣਾ, ਖਾਣਾ ਪਿਆਣਾ ਤੁਹਾਡੇ ਘਰਦਿਆਂ ਦੀ ਜ਼ਿੰਮੇਵਾਰੀ।
ਹਾਂਜੀ। ਹਾਂਜੀ। ਹਾਂਜੀ, ਮੇਰੇ ਘਰ ਦੇ ਕਰਦੇ, ਹਾਂਜੀ। ਤੇ ਅਸੀਂ ਕਿਤੇ ਵੀ ਉਹੋ ਜਿਹੀ ਜਗ੍ਹਾ ਤੇ ਨਹੀਂ ਵੀ ਗੁੜੀਆਂ ਨੂੰ ਭੇਜਿਆ ਵੀ ਉੱਥੇ ਅੱਜ ਵਿਦਿਆਲਿਆ 'ਚ ਭੇਜਦੀਆਂ ਜਾਂ ਕਿਤੇ ਨਾ। ਮੈਂ ਕਿਹਾ ਵੀ ਘਰੇ ਸੇਵਾ ਕਰਾਂਗੇ ਜਿੰਨੀ ਹੋ ਸਕਦੀ, ਕੀ ਪਤਾ ਸਾਨੂੰ ਉਹਨਾਂ ਦੀ ਸੇਵਾ ਨੇ ਨਹੀਂ ਤਾਰ ਦਿੱਤਾ ਜੀ।
ਇੱਕ ਬੇਟੀ ਘਰ ਦੇ ਵਿੱਚ ਇਸ ਟਾਈਮ ਹੈਗੀ ਹੈ ਤੇ ਜਿਹੜਾ ਨਸ਼ੇ ਤੋਂ ਵਾਪਸ ਮੁੜੇ ਨੇ, ਸਿੰਘ ਦਾ ਬਾਣਾ ਤੁਸੀਂ ਵੇਖ ਰਹੇ ਹੋ, ਬੜੀ ਉੱਚੀ ਸੁੱਚੀ ਸੋਚ ਜਿਹੜੀ ਹੈ ਹੁਣ ਸੋਝੀ ਇਹਨਾਂ ਦੇ ਵਿੱਚ ਆ ਗਈ ਹੈ।
ਹਾਂਜੀ।
ਹੁਣ ਲੋਕਾਂ ਨੂੰ ਵੀ ਤੁਸੀਂ ਕੀ ਸਮਝਾਉਣਾ ਚਾਹੋਗੇ ਜਿਹੜੇ ਚਿੱਟੇ ਦੀ ਦਲਦਲ ਦੇ ਵਿੱਚ ਅੱਜ ਕੱਲ ਨੌਜਵਾਨੀ ਫਿਰ ਜਿਹੜੀ ਹੈ ਲਗਾਤਾਰ ਪੈ ਰਹੀ ਹੈ, ਕਿਉਂਕਿ ਤੁਸੀਂ ਤਾਂ ਐਂਡ ਤੋਂ ਆ ਕੇ ਮੁੜੇ ਹੋ ਤੇ ਐਂਡ ਤੋਂ ਆ ਕੇ ਜਿਹੜਾ ਮੁੜਨਾ ਬੜਾ ਔਖਾ ਹੁੰਦਾ ਹੈ, ਤੇ ਤੁਸੀਂ ਵੀ ਜ਼ਰੂਰ ਜਿਹੜਾ ਇੱਕ ਸੰਦੇਸ਼ ਨੌਜਵਾਨਾਂ ਨੂੰ ਦਿਓ ਵੀ ਤੁਸੀਂ ਵੀ ਜਿਹੜੀ ਹੈ ਦਲਦਲ ਦੇ ਵਿੱਚੋਂ ਨਿਕਲ ਕੇ ਇੱਕ ਸਿੱਖੀ ਸਰੂਪ ਜੋ ਵੀ ਤੁਸੀਂ ਆਪਣਾ ਇੱਕ ਵਧੀਆ ਜੀਵਨ ਬਤੀਤ ਕਰੋ, ਉਸ ਬਾਰੇ ਦੱਸੋ।
ਹਾਂ, ਮੈਂ ਨੌਜਵਾਨਾਂ ਨੂੰ ਇਹ ਸੁਨੇਹਾ ਦੇਣਾ ਚਾਹਣਾ ਹੈ ਵੀ ਨਸ਼ਾ ਛੁਡੀ ਸਕਦਾ ਹੈ, ਨਸ਼ਾ ਹੈ ਸਿਰਫ ਦਿਮਾਗ ਦਾ। ਜਦੋਂ ਆਪਾਂ ਦਿਮਾਗ ਲਾਈ ਰੱਖਦੇ ਨਸ਼ੇ ਵਾਲੇ ਬੰਨੇ ਵੀ ਹਾਂ ਵੀ ਮੈਂ ਅੱਜ ਕੀਤਾ ਨਹੀਂ ਖਰੇ ਮੈਨੂੰ ਕੀ ਹੋ ਜਾਊਗਾ, ਕੁਛ ਨਹੀਂ ਹੁੰਦਾ ਜੀ। ਮੰਨ ਕੇ ਚਲੋ ਵੀ ਇੱਕ ਉਦਾਹਰਨ ਹੈ, ਜੇ ਕਿਸੇ ਬੰਦੇ ਨੂੰ ਪੱਕੀ ਦਵਾਈ ਲੱਗੀ ਹੋਵੇ, ਕੋਈ ਪੱਕੀ ਦਵਾਈ ਖਾਂਦਾ ਕੋਈ ਹਾਰਟ ਦੀ ਜਾਂ ਕਿੱਦਾਂ ਵੀ, ਠੀਕ ਹੈ, ਜੇ ਕਿਤੇ ਚਾਰ ਦਿਨ ਰਿਸ਼ਤੇਦਾਰ 'ਚ ਆਪਾਂ ਚੱਲ ਜਾਈਏ, ਦਵਾਈ ਭੁੱਲ ਜਾਈਏ ਘਰੇ, ਉੱਥੋਂ ਮਿਲਦੀ ਨਾ ਹੋਵੇ, ਉਦੋਂ ਵੀ ਆਪਾਂ ਗੁਜ਼ਾਰਾ ਕਰਦੇ ਆ ਨਾ ਜੀ ਵੀ ਚੱਲ ਇੱਥੋਂ ਤਾਂ ਮਿਲਣੀ ਨਹੀਂ, ਕੋਈ ਗੱਲ ਨਹੀਂ, ਦੋ ਦਿਨ ਆਪਾਂ ਹੁਣ ਐਡੀ ਦੂਰ ਆਏ ਤੇ ਰਹਿ ਲੈਂਦੇ। ਇਹ ਸਿਰਫ ਦਿਮਾਗ ਦਾ ਨਸ਼ਾ ਹੈ ਵੀਰ। ਜਦੋਂ ਆਪਾਂ ਵੀ ਸੋਚ ਕੱਢਤੀ ਵੀ ਹਾਂ ਵੀ ਆਪਣੇ ਕੋਲ ਹੁਣ ਦਵਾਈ ਨਹੀਂ ਹੈਗੀ, ਆਪਾਂ ਨਹੀਂ ਖਾਧੀ, ਕੁਛ ਨਹੀਂ ਹੋਇਆ, ਤੇ ਜਦੋਂ ਆਪਾਂ ਕੋਲ ਹੋਣੀ ਹੈ ਤੇ ਆਪਾਂ ਖਾਧੀ ਜਾਣੀ, ਉਹਦਾ ਫਾਇਦਾ ਨਹੀਂ ਕੋਈ, ਠੀਕ। ਇਹ ਦਿਮਾਗ ਦੇ ਨਸ਼ੇ ਨਾਲ ਨਸ਼ਾ ਛੜੀਂਦਾ ਦਿਮਾਗ ਨਾਲ। ਤੇ ਜੇ ਇੱਕ ਸਰੀਰ ਛੜੀਂਦਾ ਵੀ ਮਾੜੀ ਸੰਗਤ ਨਾ ਕਰੋ ਜੀ ਕਿਸੇ ਦੀ। ਜਦੋਂ ਆਪਾਂ ਮਾੜੀ ਸੰਗਤ ਕਰਦੇ ਆ ਨਾ ਜੀ, ਬੰਦਾ ਉਦੋਂ ਨਸ਼ਾ ਕਰਨ ਲੱਗਦਾ। ਤੇ ਚੰਗੀ ਸੰਗਤ ਕਰੋ, ਚੰਗੇ ਬੰਦਿਆਂ ਕੋਲ ਪਓ, ਚੰਗੀ ਸੋਚ ਰੱਖੋ ਆਪਦੀ।
ਬਿਨਾਂ ਕਿਸੇ ਡਾਕਟਰੀ ਸਹਾਇਤਾ ਤੋਂ ਤੇ ਬਿਨਾਂ ਕਿਸੇ ਸੈਂਟਰ ਤੋਂ ਕਹਿ ਰਹੇ ਨੇ ਨਸ਼ਾ ਜਿਹੜਾ ਛੱਡਿਆ, ਗੁਰੂ ਦੀ ਕਿਰਪਾ ਹੋਈ ਹੈ, ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਇਹਨਾਂ ਦੀ ਘਰਦਿਆਂ ਨੇ ਕੱਢਿਆ, ਜਿਹੜਾ ਇਹਨਾਂ ਨੂੰ ਫਲ ਮਿਲਿਆ ਏ, ਉਹ ਤੇ ਸੋਚ ਵੀ ਹੁਣ ਬੜੀ ਚੰਗੀ ਬਣ ਗਈ ਹੈ।
ਹਾਂਜੀ।
ਇਹ ਉਹ ਬੂਟਾ ਏ ਜਿਹਨੂੰ ਕਿ ਪਿੰਡ ਦੇ ਵਿੱਚ ਇੱਕ ਇੱਕ ਰੁਪਈਆ ਮੰਗ ਕੇ, ਦੋ ਦੋ ਰੁਪਈਏ ਮੰਗ ਕੇ ਜਿਹੜਾ ਨਸ਼ੇ ਕਰਨੇ ਪੈਂਦੇ ਸੀ, ਤੇ ਅੱਜ ਇਹ ਕਹਿ ਰਹੇ ਨੇ ਪਿੰਡ ਦੇ ਵਿੱਚ ਇੰਨੀ ਜ਼ਿਆਦਾ ਇੱਜ਼ਤ ਮਿਲਦੀ ਹੈ, ਜੇ ਹੁਣ ਮੈਂ ਇੱਕ ਰੁਪਈਆ ਵੀ ਮੰਗਣਾ ਤੇ ਲੋਕੀ ਇੱਕ ਹਜ਼ਾਰ ਰੁਪਈਆ ਮੇਰੀ ਤਲੀ ਤੇ ਧਰ ਦਿੰਦੇ ਨੇ, ਉਹ ਕਿਉਂਕਿ ਹੁਣ ਉਹਨਾਂ ਨੂੰ ਵਿਸ਼ਵਾਸ ਹੋ ਗਿਆ, ਕਿਉਂਕਿ ਬਾਣਾ ਵੀ ਸਿੱਖੀ ਸਰੂਪ ਵਾਲਾ ਹੋ ਗਿਆ ਏ। ਇੱਕ ਬਾਣਾ ਜਿਹੜਾ ਤੁਸੀਂ ਵੇਖ ਸਕਦੇ ਹੋ, ਬਾਣੇ ਦੇ ਸਿਰ ਤੇ ਜਿਹੜਾ ਇੱਕ ਇੱਜ਼ਤ ਜਿਹੜੀ ਹੈ ਪਿੰਡ ਦੇ ਵਿੱਚ ਬਣੀ ਹੈ। ਇਸੇ ਤਰ੍ਹਾਂ ਹੀ ਜਿਹੜਾ ਹੋਰ ਨੌਜਵਾਨ ਜਿਨ੍ਹਾਂ ਨੇ ਨਸ਼ਾ ਛੱਡਿਆ ਹੈ ਤੇ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਨੇ, ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਅਸੀਂ ਵੀ ਤੁਹਾਡੀ ਜਿਹੜੀ ਹੈ ਕਹਾਣੀ ਲੋਕਾਂ ਤੱਕ ਜ਼ਰੂਰ।